ਹੜ੍ਹਾਂ ਨਾਲ ਕਿੰਨਾ ਕੁ ਨੁਕਸਾਨ ਹੋਇਆ ਜੀ? ਹੜ੍ਹਾਂ ਨਾਲ ਕਿੰਨਾ
ਸਾਰਾ ਹੀ ਹੋ ਗਿਆ ਤੇ ਸਾਰਾ ਹੀ ਨੁਕਸਾਨ ਹੋ ਗਿਆ ਹੜ੍ਹਾਂ ਨਾਲ ਤੇ
ਬਹੁਤ ਨੁਕਸਾਨ ਹੋਇਆ।
ਹੂੰ
ਕੋਈ ਇੱਕ ਡੱਕਾ ਨਹੀਂ ਬਚਿਆ ਸਾਰੇ ਘਰ ਦੀ
ਉਹ ਤੇ ਨੁਕਸਾਨ ਝੱਲਿਆ ਜੋ ਆ ਜਿਹੜਾ ਇਹ ਕਿੱਥੋਂ ਪੂਰਾ ਹੋਣਾ।
ਹੂੰ
ਇਹ ਪੁੱਤ ਤੁਰ ਗਿਆ ਜੇ।
ਹੂੰ ਹਾਂਜੀ।
ਪਹਿਲਾਂ 11 ਤਰੀਕ ਨੂੰ ਭਰਾ ਪੂਰਾ ਆਇਆ।
11 ਤਰੀਕ ਨੂੰ ਭਰਾ ਪੂਰਾ ਹੋਇਆ ਜੀ ਐਸੇ ਮਹੀਨੇ ਦੀ?
ਹਾਂਜੀ ਆਹ
ਇੱਥੇ
ਹਾਂਜੀ ਅਸੀਂ ਪਰਸੋਂ
11
ਪਰਸੋਂ ਭੋਗ ਪਿਆ ਜੇ
ਭੋਗ ਪਿਆ ਜੀ।
ਬਾਈ ਹਾਂ 22 ਤਰੀਕ ਹੋ ਗਈ ਅੱਜ 22 ਤਰੀਕ
ਹਾਂਜੀ ਹਾਂਜੀ, ਬਹੁਤ ਘਾਟਾ ਪੈ ਗਿਆ। ਪਹਿਲਾਂ ਇਹਦੇ ਭਰਾ ਪੂਰਾ ਹੋ ਗਿਆ ਹੁਣ ਇਹਦਾ ਬੇਟਾ ਪੂਰਾ ਹੋ ਗਿਆ, ਕਿਉਂਕਿ ਬਾਹਰ ਫਸਲਾਂ ਵੇਖੀਆਂ ਤਾਂ ਟੈਨਸ਼ਨ ਦੇ ਨਾਲ ਹੀ ਇਹਨੂੰ ਕੁਛ ਹੋ ਗਿਆ।
ਹਾਂਜੀ ਬਜ਼ੁਰਗੋ, ਕੀ ਨਾਂ ਜੀ ਆਪਣਾ?
ਕਾਰਜ ਸਿੰਘ।
ਹਾਂਜੀ।
ਕਾਰਜ ਸਿੰਘ।
ਕਾਰ ਸਿੰਘ ਪਿੰਡ ਕਿਹੜਾ ਜੀ?
ਹਾਂਜੀ। ਜੱਲੋ ਗਏ
ਜੱਲੋਕੇ। ਕੀ ਘਟਨਾ ਵਾਪਰੀ ਹੈ ਜੀ?
ਟੈਨਸ਼ਨ ਹੀ ਲੈ ਗਿਆ ਕੋਈ ਪਾਣੀ ਦੀ।
ਹਾਂਜੀ।
ਪਾਣੀ ਦੇ ਵਿੱਚ ਹੀ ਬਿਮਾਰ ਹੋ ਕੇ ਬ- ਪੂਰਾ ਗਿਆ।
ਠੀਕ ਹੈ ਕੀ ਨਾਮ ਅ, ਆਪਣੇ ਲੜਕੇ ਦਾ ਜੀ?
ਅਰਸ਼ਦੀਪ ਸਿੰਘ।
ਅਰਸ਼ਦੀਪ ਸਿੰਘ ਜੀ ਠੀਕ ਹੈ ਜੀ।
ਹਾਂਜੀ।
ਤੇ ਅ, ਬਿਮਾਰ ਸੀ ਕਿ ਵੈਸੇ ਕੋਈ ਅ, ਚੱਕਰ ਬਣਿਆ ਜੀ?
ਨਹੀਂ ਬਿਮਾਰ ਹੋਇਆ ਪਾਣੀ 'ਚ।
ਬਿਮਾਰ ਪਾਣੀ ਚ ਹੋਇਆ।
ਪਾਣੀ 'ਚ ਬਿਮਾਰ ਹੋ ਗਿਆ ਜੀ।
ਹਾਂਜੀ ਹਾਂਜੀ।
ਤੇ ਜ਼ਮੀਨ ਵਗੈਰਾ ਕਿੰਨੀ ਕੁ ਹੈ ਆਪਣੇ ਕੋਲ?
ਨਹੀਂ ਤਿੰਨ ਕਿੱਲੇ।
ਹਾਂਜੀ।
ਤਿੰਨ ਕਿੱਲੇ।
ਤਿੰਨ ਕਿੱਲੇ ਜੀ ਤੇ ਹੜ੍ਹਾਂ ਨਾਲ ਕਿੰਨਾ ਕੁ ਨੁਕਸਾਨ ਹੋਇਆ ਜੀ? ਹੜ੍ਹਾਂ ਨਾਲ ਕਿੰਨਾ
ਸਾਰਾ ਹੀ ਹੋ ਗਿਆ ਤੇ ਸਾਰਾ ਹੀ ਨੁਕਸਾਨ ਹੋ ਗਿਆ ਹੜ੍ਹਾਂ ਨਾਲ ਤੇ
ਬਹੁਤ ਨੁਕਸਾਨ ਹੋਇਆ।
ਹੂੰ
ਕੋਈ ਇੱਕ ਡੱਕਾ ਨਹੀਂ ਬਚਿਆ ਸਾਰੇ ਘਰ ਦੀ
ਉਹ ਤੇ ਨੁਕਸਾਨ ਝੱਲਿਆ ਜੋ ਆ ਜਿਹੜਾ ਇਹ ਕਿੱਥੋਂ ਪੂਰਾ ਹੋਣਾ। ਇਹ ਪੁੱਤ ਤੁਰ ਗਿਆ ਜੇ।
ਹੂੰ ਹਾਂਜੀ।
ਪਹਿਲਾਂ 11 ਤਰੀਕ ਨੂੰ ਭਰਾ ਪੂਰਾ ਆਇਆ।
11 ਤਰੀਕ ਨੂੰ ਭਰਾ ਪੂਰਾ ਹੋਇਆ ਜੀ ਐਸੇ ਮਹੀਨੇ ਦੀ?
ਹਾਂਜੀ ਆਹ
ਇੱਥੇ
ਹਾਂਜੀ ਅਸੀਂ ਪਰਸੋਂ
11
ਪਰਸੋਂ ਭੋਗ ਪਿਆ ਜੇ
ਭੋਗ ਪਿਆ ਜੀ।
ਬਾਈ ਹਾਂ 22 ਤਰੀਕ ਹੋ ਗਈ ਅੱਜ 22 ਤਰੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਪਰਸੋਂ ਉਹਨਾਂ ਦਾ ਭੋਗ ਪਿਆ ਤੇ ਰਾਤੀ ਇਹ ਪੂਰੇ
ਅੱਛਾ ਜੀ।
ਰਾਤੀ ਇਹ ਪੂਰੀ ਹੋ ਜਾਏਗਾ
ਠੀਕ ਹੈ ਜੀ ਕੀ ਅ, ਜਿਹੜਾ ਹੜ੍ਹਾਂ ਕਾਰਨ ਹੀ ਜੀ ਬਿਮਾਰ
ਹੜ੍ਹਾਂ ਦੇ ਕਾਰਨ ਕਿ
ਪਤਾ ਨਹੀਂ।
ਠੀਕ
ਟੈਨਸ਼ਨ ਹੀ ਜ਼ਿਆਦਾ ਲੈ ਗਏ
ਬਾਹਰ ਜੋ ਵੇਦੇ ਫਸਲ ਨੂੰ ਤਾਂ ਟੈਨਸ਼ਨ ਦੇ ਵਿੱਚ ਹੀ ਕੰਮ ਸਾਰਾ ਖਰਾਬ ਹੋ ਗਿਆ।
ਟੈਨਸ਼ਨ ਜ਼ਿਆਦਾ ਲੈ ਗਏ।
ਹੁਣ ਸੁਣਨ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਕੋਈ ਕੋਈ ਬਾਂਹ ਫੜੇ ਨਾ ਕੋਈ ਵੀ ਸਰਕਾਰ ਨੂੰ ਕੋਈ ਮਾਂ ਕਰੇ ਪਰਿਵਾਰ
ਦੋ ਜੀ ਘਰ ਦੇ ਤੁਰ ਕੇ ਹੁਣ ਇਹਨਾਂ ਦੀ ਮਦਦ ਹੋਣੀ ਚਾਹੀਦੀ ਜਿੰਨੀ ਤੋਂ ਜਿੰਨੀ ਹੋ ਸਕੇ
ਜਿੰਨੇ ਵੱਧ ਤੋਂ ਵੱਧ ਸਰਕਾਰ।
ਬਾਈ ਜੀ, ਨਾਂ ਕੀ ਹੈ ਆਪਣਾ ਜੀ ਪਿੰਡ ਜੱਲੋਕੇ ਜੀ?
ਦਿਲਬਾਗ ਸਿੰਘ ਜੀ ਬੰਡਾਲਾ।
ਪਟਾਲਾ ਜੀ।
ਹਾਂਜੀ।
ਤੇ ਅ, ਕੀ ਕਹਿਣਾ ਚਾਹੁੰਦੇ ਭਾਜੀ ਜਿਹੜਾ ਡੈਥ ਹੋਈ ਬੱਚੇ ਦੀ?
ਕਹਿਣਾ ਇਹੋ ਚਾਹੁੰਦਾ ਜੀ, ਇਹਨਾਂ ਨੂੰ ਬਹੁਤ ਘਾਟਾ ਪੈ ਗਿਆ। ਪਹਿਲਾਂ ਇਹਦੇ ਭਰਾ ਪੂਰਾ ਹੋ ਗਿਆ ਹੁਣ ਇਹਦਾ ਬੇਟਾ ਪੂਰਾ ਹੋ ਗਿਆ, ਕਿਉਂਕਿ ਬਾਹਰ ਫਸਲਾਂ ਵੇਖੀਆਂ ਤਾਂ ਟੈਨਸ਼ਨ ਦੇ ਨਾਲ ਹੀ ਇਹਨੂੰ ਕੁਛ ਹੋ ਗਿਆ।
ਹਾਂਜੀ ਹਾਂਜੀ
ਹਾਂਜੀ, ਸਰਕਾਰ ਤੋਂ ਮੰਗ ਕਰਦੇ ਹਾਂ ਚਾਹੀਦੀ ਮਦਦ ਹੋਣੀ ਚਾਹੀਦੀ ਜਿੰਨੀ ਤੋਂ ਜਿੰਨੀ।
ਠੀਕ ਹੈ ਜੀ ਕੀ ਨਾਂ ਹੈ ਲੜਕੇ ਦਾ ਜਿਹਦੀ ਡੈਥ ਹੋਈ?
ਹਾਂਜੀ।
ਅਰਸ਼ਦੀਪ ਸਿੰਘ।
ਅਰਸ਼ਦੀਪ ਸਿੰਘ
ਅਰਸ਼ਦੀਪ ਸਿੰਘ ਮੰਗ ਤੁਸੀਂ ਇਹ ਕਰਦੇ ਕਿ ਮਦਦ ਹੋਵੇ ਵੱਧ ਤੋਂ ਵੱਧ
ਹਾਂਜੀ ਹਾਂਜੀ।
ਅਹ ਕੀ ਨਾਮ ਬਾਈ ਜੀ ਆਪਣਾ?
ਆਕਾਸ਼ਦੀਪ ਸਿੰਘ।
ਕਾਸ਼ਦੀਪ ਸਿੰਘ ਜੀ ਇਹ ਕੀ ਲੱਗਦਾ ਸੀ ਬੱਚਾ ਜਿਹੜਾ ਡੈਥ ਹੋਈ ਜਾਂਦੀ
ਹਾਂਜੀ। ਮੇਰਾ ਬ੍ਰਦਰ ਹੀ ਵੱਡਾ ਸੀ ਮੇਰੇ ਆਕਾ ਅਰਸ਼ਦੀਪ ਸਿੰਘ।
ਕੀ ਨਾਂ ਸੀਗਾ ਹਾਂਜੀ ਅਰਸ਼ਦੀਪ ਸਿੰਘ ਕੀ ਗੱਲ ਬਣੀ ਬਾਈ ਜੀ
ਅਰਸ਼ਦੀਪ ਸਿੰਘ ਸੀ ਉਹਨਾਂ ਗੱਲ ਕੋਈ ਨਹੀਂ ਪਹਿਲਾਂ ਨਾ ਤਾਇਆ ਜੀ ਸਾਡੇ ਉਹ ਪੂਰੇ ਹੋ ਗਏ 11 ਤਰੀਕ ਨੂੰ।
ਹਾਂਜੀ ਹਾਂਜੀ।
ਪਾਣੀ ਦੇ ਵਿੱਚ ਹੀ। ਤੇ ਮੁੜ ਕੇ ਇਹ ਵੀ ਪਤਾ ਹੀ ਨਹੀਂ ਲੱਗਾ ਪਾਣੀ ਦਾ ਹੀ ਜ਼ਿਆਦਾ ਮਤਲਬ ਕਿ ਫਸਲ ਫਸਲ ਮਰ ਗਈ ਕੋਈ ਪੈਲੀ ਦਰਿਆ 'ਚ ਰੁੜ ਗਈ।
ਹਾਂਜੀ
ਤੇ ਉਹਦਾ ਜ਼ਿਆਦਾ ਬੋਝ ਜਿਹਾ ਪੈ ਗਿਆ ਨਾ।
ਠੀਕ ਹੈ ਜੀ
ਹਾਂ।
ਮੰਜੇ 'ਤੇ ਡਿੱਗ ਪਏ ਮੁੜ ਕੇ ਲੈ ਕੇ ਇੱਕ ਦੋ ਵਾਰੀ ਗਏ ਲੈ ਕੇ ਗਏ ਹਾਰਫ ਕੇ ਲੈ ਕੇ ਆਏ ਸੀਗੇ।
ਹਸਪਤਾਲ ਖੜਿਆ ਇੱਥੇ ਹੱਸ ਕੇ।
ਹੂੰ
ਉਹਨਾਂ ਵੀ
ਉਹਨਾਂ ਚਾਲੀ ਪੰਜਾਹ ਹਜ਼ਾਰ ਰੁਪਇਆ ਬਿੱਲ ਬਣਾ ਲਿਆ ਇੱਕ ਰਾਤ ਦਾ।
ਚਾਲੀ ਪੰਜਾਹ ਹਜ਼ਾਰ ਰੁਪਈਆ ਬਿੱਲ ਬਣਾ ਲਿਆ ਵਾ।
ਹੂੰ
ਛੁੱਟੀ ਨਹੀਂ ਦਿੰਦੇ ਛੁੱਟੀ ਧੱਕੇ ਨਾਲ ਲਈ
ਤੇ ਪੈਸਾ ਟਕਾ ਦੂਜਾ ਆਂਦੇ ਪਹਿਲਾਂ ਤਾਂ ਉਹਨੇ ਕਿਹਾ ਸੀਗਾ ਕਿ ਇਲਾਜ ਫ੍ਰੀ ਆ ਕਿ ਹੜ੍ਹ ਪੀੜਤਾਂ ਦਾ।
ਹਾਂਜੀ ਹਾਂਜੀ
ਫਿਰ ਮੁੜ ਕੇ ਉਹਨਾਂ ਨੇ ਜਦੋਂ ਅਸੀਂ ਮਤਲਬ ਕਿ ਉੱਥੋਂ ਆਖਿਆ ਕਹਿੰਦਾ ਇਹ ਮਤਲਬ ਇਹਨੂੰ ਫਰੀਦਕੋਟ ਲੈ ਜਾਓ। ਤੇ ਅਸੀਂ ਕਿਹਾ ਚਲੋ ਠੀਕ ਆ, ਦਵਾਈਆਂ ਦਵਾਈਆਂ ਦੇ ਪੈਸੇ ਚਲੋ ਜਿਹੜੇ ਤੁਹਾਡੇ ਥੋੜ੍ਹੇ ਬਾਹਲੇ ਬਣਦੇ ਉਹ ਦੇ ਦਿੰਦੇ ਹਾਂ।
ਹੂੰ
ਤੇ ਮੁੜ ਕੇ ਉਹਨਾਂ ਨੇ ਵੀਹ ਹਜ਼ਾਰ ਦਾ ਇੱਕ ਬਿੱਲ ਕੱਢ ਵਿਖਾਇਆ, ਦਸ ਹਜ਼ਾਰ ਦਾ ਇੱਕ। ਤੇ ਕੋਈ ਟੈਸਟ ਟੁਸਟਾਂ ਦੇ ਪਾ ਕੇ ਪੈਂਤੀ ਚਾਲੀ ਹਜ਼ਾਰ ਰੁਪਈਆ ਮੰਨ ਕੇ ਚਲੋ ਉਹਨਾਂ ਨੇ ਬਣਾਇਆ।
ਠੀਕ ਹੈ ਜੀ
ਤੇ ਫਿਰ ਅਸੀਂ ਬਥੇਰਾ ਮਿੰਨਤ ਤਰਲਾ ਕੀਤਾ ਕਿ ਸਾਡੇ ਫਸਲ ਸਾਰੀ ਰੁੜ ਗਈ ਹੈ, ਕਿ ਪੱਲੇ ਸਾਡੇ ਕੱਖ ਹੈਗਾ ਨਹੀਂ ਹੁਣ, ਕਿ ਫਸਲ ਦੇ ਸਿਰ 'ਤੇ ਜ਼ਿਮੀਂਦਾਰ ਆ।
ਹਾਂਜੀ ਹੂੰ ਹਾਂਜੀ
ਇੱਕ ਸਾਡਾ ਪਹਿਲਾਂ ਸਾਡਾ ਮਤਲਬ ਕਿ ਤਾਇਆ ਜੀ ਮੇਰੇ ਉਹ ਪੂਰੇ ਹੋ ਗਏ ਆ ਤੇ ਸਾਡੇ ਘਰੇ ਤਾਂ ਮਰਗ ਦਾ ਮਾਹੌਲ ਆ, ਪਰ ਉਹ ਉਹਨਾਂ ਸਾਡੀ ਸੁਣੀ ਨਹੀਂ ਕੋਈ।
ਛੁੱਟੀ ਨਹੀਂ ਦਿੰਦੇ।
ਤੇ ਛੁੱਟੀ ਦਿੰਦੇ ਨਹੀਂ, ਫਿਰ ਅਸੀਂ ਮਜਬੂਰਨ ਕਿਸੇ ਤੋਂ ਫੜ ਦੜ ਕੇ ਪੈਸੇ ਕਰ ਕਰਾ ਕੇ ਤੇ ਫਿਰ ਅਸੀਂ ਉਹ ਡਾਕਟਰ ਨੂੰ ਦਿੱਤੇ ਤੇ ਰਾਤੀ ਹੁਣ ਇਹ ਪੂਰਾ ਹੋ ਗਿਆ।
ਸੁਣਨ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ
ਅਸੀਂ ਉਹ ਆਨੇ ਆ ਕਿ ਚਲੋ ਸਾਡੀ ਕੋਈ ਨਾ ਕੋਈ ਬਾਂਹ ਫੜੇ, ਸਾਡੀ ਹੈਲਪ ਕਰੋ,
ਬਾਂਹ ਫੜੇ ਇਹਨਾਂ ਵਿਚਾਰੇ ਦਾ।
ਠੀਕ ਹੈ
ਕਿਉਂਕਿ ਫਸਲ ਵੀ ਖਰਾਬ ਹੋ ਗਈ ਆ।
ਕੋਈ ਚਾਰਾ ਨਹੀਂ ਹੈਗਾ ਪੱਠਾ ਨਹੀਂ ਹੈਗਾ।
ਇੱਕ ਘਰ ਦੇ ਵਿੱਚ ਦੋ ਜੀ ਉਹ ਵੀ ਮੁੱਕ ਜਾਣੇ।
ਇੱਕ ਗਾਂ ਦੀ ਲੱਤ ਟੁੱਟ ਗਈ ਵਿਚਾਰੀ ਦੀ ਉਹ ਬੈਠੀ।
ਤੇ
ਪਰਿਵਾਰ 'ਚ ਕੌਣ ਕੌਣ ਬਾਈ ਤੁਹਾਡੇ ਜੇਕਰ ਗੱਲ ਕਰਦੇ ਇੱਕ ਬ੍ਰਦਰ ਸੀ ਤੁਹਾਡਾ ਜਿਹਦੀ ਡੈਥ ਹੋਈ
ਇੱਕ ਮੇਰਾ ਬ੍ਰਦਰ ਉਹ ਡੈਥ ਹੋ ਗਈ ਜੀ, ਤੇ ਇੱਕ ਤਾਇਆ ਜੀ ਸਾਡੇ, ਉਹਨਾਂ ਦੀ ਡੈਥ ਹੋ ਗਈ ਹੈ।
ਠੀਕ ਠੀਕ ਹੈ ਜੀ
ਹੁਣ ਮੈਂ ਆ ਮੰਮੀ ਡੈਡੀ ਬਸ ਤਿੰਨੇ ਹੀ ਆ।
ਅੱਛਾ ਤਿੰਨ ਠੀਕ ਉਮਰ ਕਿੰਨੀ ਸੀ ਅਹ, ਜਿਹੜੇ ਮੁੰਡੇ ਡੈਥ ਹੋਈ ਹੈ?
ਹਾਂਜੀ। ਅਠਾਈ ਸਾਲ ਹੀ ਉਹਨਾਂ ਦੀ, ਅਠਾਈ ਸਾਲ।
ਹਾਂਜੀ ਅਠਾਈ ਅਠਾਈ ਸਾਲ ਤੇ ਆਪਣਾ ਮੈਰਿਜ ਵਗੈਰਾ ਹੋਈ ਨਹੀਂ ਸੀ ਹਜੇ?
ਹਾਂਜੀ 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 ਅਠਾਈ ਸਾਲ। ਨਹੀਂ ਨਹੀਂ ਅਨਮੈਰਿਡ।
ਠੀਕ ਹੈ ਜੀ।
ਹਾਂਜੀ।